ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਦਿਹਾੜੇ ਦੇ ਜਲੰਧਰ ਦੇ 13 ਤੇਰਾ ਹੱਟੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਤਸਵੀਰਾਂ ਵੀ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਉਪਰਾਲੇ ਦੇ ਵਿੱਚ ਜਿੱਥੇ ਮੈਡੀਕਲ ਕੈਂਪ ਲਗਾਇਆ ਗਿਆ, ਉੱਥੇ ਹੀ ਗਰੀਬ ਲੋਕਾਂ ਦੀ ਮਦਦ ਦੇ ਲਈ, ਉਹਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਰੇਹੜੀਆਂ ਵੀ ਤਿਆਰ ਕੀਤੀਆਂ ਗਈਆਂ ਨੇ। ਉਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਉੱਪਰ ਇਹ ਗਰੀਬ ਲੋਕਾਂ ਨੂੰ ਦਿੱਤੀ ਜਾਊਗੀ ਕਿ ਲੋਕ ਆਪਣਾ ਜਿਹੜਾ ਕੁਝ ਗਰੀਬ ਲੋਕ ਕੰਮਕਾਜ ਕਰ ਸਕਣ। ਉੱਥੇ ਹੀ ਡੋਗ ਸ਼ੈਲਟਰ ਵੀ ਬਣਾਏ ਗਏ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਡੋਗ ਸ਼ੈਲਟਰ ਜਿਹੜਾ ਤਿਆਰ ਕੀਤਾ ਗਿਆ ਹੈ, ਉਹਦੇ ਵਿੱਚ ਗੱਦਾ ਵੀ ਜਿਹੜਾ ਬਣਾਇਆ ਗਿਆ ਹੈ। ਇਸ ਦੇ ਨਾਲ ਹੀ ਹੋਰ ਵੀ ਤਸਵੀਰਾਂ ਦਿਖਾਵਾਂਗੇ। ਜਿੱਥੇ ਹੱਡੀਆਂ ਦੇ ਡਾਕਟਰ ਆਣਗੇ, ਉੱਥੇ ਖੂਨਦਾਨ ਕੈਂਪ ਵੀ ਜਿਹੜਾ ਲਗਾਇਆ ਗਿਆ। ਉਸ ਦੇ ਨਾਲ ਫਿਜ਼ੀਓਥੈਰੇਪੀ ਦਾ ਵੀ ਜਿਹੜਾ ਡਾਕਟਰ ਜਿਹੜੇ ਇੱਥੇ ਹਨ। ਇਸ ਦੇ ਨਾਲ ਲੋਕਾਂ ਦੀ ਮਦਦ ਦੇ ਲਈ ਜਿਹੜੇ 13 ਤੇਰਾ ਹੱਟੀ ਵੱਲੋਂ ਜਿਸ ਤਰ੍ਹਾਂ ਕਿ ਪਹਿਲੇ ਹੀ ਉਪਰਾਲਾ ਜਿਹੜਾ ਕੀਤਾ ਗਿਆ ਹੈ ਕਿ ਗਰੀਬ ਲੋਕਾਂ ਦੇ ਲਈ ਜਿਹੜੇ ਕੱਪੜੇ, ਭਾਂਡੇ, ਹਰ ਇੱਕ ਜ਼ਰੂਰਤ ਦਾ ਸਮਾਨ ਜਿਹੜਾ ਇਸ ਹੱਟੀ ਤੋਂ ਮਿਲਦਾ ਹੈ। ਉੱਥੇ ਹੀ ਅੱਜ ਮਹਾਰਾਜ ਦੇ ਪ੍ਰਕਾਸ਼ ਉਤਸਵ ਨੂੰ ਲੈ ਕੇ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ ਗਿਆ ਕਿ ਮੈਡੀਕਲ ਕੈਂਪ ਵੀ ਜਿਹੜਾ ਲਗਾਇਆ ਗਿਆ ਹੈ। ਸੇਵਾਦਾਰ ਜਿਹੜੇ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ। ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਉਸ ਦੇ ਬਾਰੇ ਥੋੜਾ ਜਿਹਾ ਦੱਸ ਦਿਓ।
13 ਤੇਰਾ ਹੱਟੀ ਜੋ ਚੱਲ ਰਹੀ ਨਾ, ਉਹ ਸਾਡੀ ਸੰਸਥਾ ਨਹੀਂ ਹੈ, ਉਹ ਸੰਗਤ ਦੀ ਸੰਸਥਾ ਹੈ। ਇਹ ਸਭ ਕੁਝ ਜਿਹੜਾ ਸੰਸਥਾ ਜਿਹੜੀ ਚੱਲ ਰਹੀ ਹੈ, ਉਹ ਸੰਗਤ ਦੇ ਸਹਿਯੋਗ ਨਾਲ ਰਹੀ ਹੈ। ਅੱਜ ਸਾਡੇ 5 ਸਾਲ ਜਿਹੜੇ ਕੰਪਲੀਟ ਹੋਏ ਹੈ, ਉਹਦੇ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਮੀਡੀਆ ਦਾ ਇੰਨਾ ਵੱਡਾ ਹੱਥ ਹੈ ਕਿ ਸਾਡੇ ਜਿਹੜੀ ਆਵਾਜ਼ ਹੈ, ਜੇ ਮੈਂ ਆਵਾਜ਼ ਮਾਰਾਂਗਾ ਤੇ ਮੇਰੀ ਆਵਾਜ਼ ਸ਼ਾਇਦ ਬਹੁਤ ਜ਼ਿਆਦਾ ਕਰਕੇ 10 ਫੁੱਟ ਤੇ ਜਾਈ, 20 ਫੁੱਟ ਤੇ ਹੈਗੀ। ਇੱਕ ਮੀਡੀਆ ਹੈ ਜਿਹੜੀ ਸਾਡੀ ਆਵਾਜ਼ ਪੂਰੇ ਵਰਲਡ ਤੱਕ ਪਹੁੰਚਾਉਂਦਾ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ, ਇਸ ਜਗ੍ਹਾ ਤੁਸੀਂ ਆਏ ਹੋ ਔਰ ਸਾਰੀ ਕਵਰੇਜ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ।
ਤੇ ਕੀ ਸੰਗਤ ਲਈ ਕੀ ਕੀ ਜਿਹੜੇ ਚੀਜ਼ ਇੱਥੇ ਮਿਲਦੀ ਹੈ?
ਵੀਰ ਜੀ, ਜਿਸ ਜਗ੍ਹਾ ਤੇ ਦੇਖੋ ਥੱਲੇ ਸਾਰਾ ਪੁਰਾਣੇ ਕੱਪੜੇ, ਸ਼ੂਜ਼, ਕਰੋਕਰੀ, ਹਰ ਚੀਜ਼ ਮੁਹੱਈਆ ਕਰਾਈ ਜਾਂਦੀ ਹੈ। ਕੁੜੀਆਂ ਦੇ ਵਿਆਹ ਕੀਤੇ ਜਾਂਦੇ, ਇੱਥੇ LCD, fridge ਸਭ ਫ੍ਰੀ ਦਿੱਤੇ ਜਾਂਦੇ ਨੇ।
ਤੇ ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਉਸ ਦੇ ਵਿੱਚ ਕਿਹੜੇ ਕਿਹੜੇ ਡਾਕਟਰ ਜਿਹੜੇ ਆਉਣਗੇ?
ਡਾਕਟਰ ਗਾੜੀ ਹਸਪੀਟਲ ਜਿਹੜੇ ਆ ਰਹੇ ਆ, ਸੰਜੀਵ ਗੋਇਲ ਜੀ ਆ ਰਹੇ ਆ, ਕੈਂਪ ਲੱਗਾ ਉਹਨਾਂ ਦਾ। ਮਨਵੀਰ ਸਿੰਘ ਜੀ ਫਿਜ਼ੀਓਥੈਰੇਪਿਸਟ ਤੇ ਆਏ ਹੋਏ ਆ। ਬਾਹਰ ਬਲੱਡ ਕੈਂਪ ਲੱਗਾ, KMH hospital ਹੋਇਆ, ਡਾਕਟਰ ਸੀਮਾ ਅਰੋੜਾ ਥੱਲੇ ਬੈਠੇ ਫਿਜ਼ੀਓਥੈਰੇਪੀ ਦੇ। ਇਹ ਸਾਰੇ ਸੇਵਾ ਨਿਭਾ ਰਹੇ ਸਾਡੇ ਨਾਲ।
ਹੋਰ ਕੀ ਕਹਿਣਾ ਚਾਹੁੰਦੇ ਹੋ, ਜਲੰਧਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਲੰਧਰ ਲੋਕਾਂ ਨੂੰ ਕਹਾਂਗੇ, ਇੱਕ ਕਦਮ ਤੁਸੀਂ ਚੱਕੋ, ਚੰਗੇ ਕੰਮ ਕਰੋ ਵਾਸਤੇ, ਲੋਕੀ ਤੁਹਾਡੇ ਨਾਲ ਕਾਰਵਾਂ ਬਣਦਾ ਜਾਏਗਾ, ਕਿਉਂਕਿ ਸਾਡੇ ਨਾਲ ਹੁਣ ਕਰੋਗੇ 680 ਪਰਿਵਾਰ ਜਲੰਧਰ ਨਾਲ ਜੁੜ ਚੁੱਕੇ। ਤੇ ਤੁਸੀਂ ਵੀ ਇੱਦਾਂ ਸ਼ੁਰੂ ਕਰੋਗੇ ਤੇ ਬਹੁਤ ਕੁਝ ਆਪਾਂ ਵਧੀਆ ਕੰਮ ਕਰ ਸਕਦੇ ਜਲੰਧਰ ਸ਼ਹਿਰ ਵਾਸਤੇ।
ਜੀ ਬਿਲਕੁਲ, ਤਸਵੀਰਾਂ ਵੀ ਨਾਲ ਦੀ ਨਾਲ ਦਿਖਾਵਾਂਗੇ ਕਿ 13 ਤੇਰਾ ਹੱਟੀ ਦੇ ਵਿੱਚ 600 ਤੋਂ ਜ਼ਿਆਦਾ ਪਰਿਵਾਰ ਜਿਹੜੇ ਇਸ ਸਮੇਂ ਜੁੜ ਚੁੱਕੇ ਨੇ। ਮੈਂ ਤਸਵੀਰਾਂ ਵੀ ਦਿਖਾ ਦਿੰਦਾ ਕਿ 13 ਤੇਰਾ ਹੱਟੀ ਤੋਂ ਕੀ ਕੀ ਸਮਾਨ ਮਿਲਦਾ ਹੈ। ਕਿਤਾਬਾਂ ਦੀ ਸੇਵਾ ਕੀਤੀ ਜਾਂਦੀ ਹੈ, ਫ੍ਰੀ ਮੈਡੀਕਲ ਕੈਂਪ ਦੀ ਸੇਵਾ ਕੀਤੀ ਜਾਂਦੀ ਹੈ, ਕਰਿਆਨੇ ਦੀ ਸੇਵਾ ਕੀਤੀ ਜਾਂਦੀ ਹੈ, ਉੱਥੇ ਬੂਟਿਆਂ ਦਾ ਲੰਗਰ ਵੀ ਲਾਇਆ ਜਾਂਦਾ ਹੈ। ਇਸ ਦੇ ਨਾਲ ਗਰੀਬ ਲੋਕਾਂ ਲਈ ਹਰ ਇੱਕ ਜ਼ਰੂਰਤ ਦਾ ਜਿਹੜਾ ਸਮਾਨ ਆਉਂਦਾ, ਉਹ ਇੱਥੇ ਉਹਨਾਂ ਨੂੰ ਮਿਲ ਜਾਂਦਾ ਹੈ। ਤੇ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਵਾਂਗੇ, ਜਿਸ ਤਰ੍ਹਾਂ ਕਿ ਇਹਨਾਂ ਨੂੰ 5 ਸਾਲ ਦੇ ਕਰੀਬ ਹੋ ਚੱਲੇ ਆ ਲੋਕਾਂ ਦੀ ਸੇਵਾ ਕਰਦਿਆਂ ਹੋਇਆਂ।
ਤੇ ਅੱਜ ਜਿਹੜਾ ਪੰਜਵਾਂ ਸਾਲ ਪੂਰਾ ਹੋਇਆ ਤੇ ਉਸ ਦੇ ਲਈ ਉਹਨਾਂ ਵੱਲੋਂ ਜਿਹੜਾ ਮੈਡੀਕਲ ਕੈਂਪ ਵੀ ਜਿਹੜਾ ਲਗਾਇਆ ਗਿਆ ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਬਲੱਡ ਕੈਂਪ ਵੀ ਹੈਗਾ, ਹੱਡੀਆਂ ਦੇ ਮਾਹਰ ਡਾਕਟਰ ਵੀ ਇੱਥੇ ਆਣਗੇ, ਉਸ ਦੇ ਨਾਲ ਫਿਜ਼ੀਓਥੈਰੇਪੀ ਵੀ ਜਿਹੜੀ ਹੋਵੇਗੀ। ਤੁਸੀਂ ਦੇਖ ਸਕਦੇ ਹੋ ਕਿ ਇਹ ਸੇਵਾ ਦੇ ਲੋਕ ਲਗਾਤਾਰ ਇੱਥੇ ਪਹੁੰਚ ਰਹੇ ਨੇ। ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਕਿ ਹਰ ਇੱਕ ਜ਼ਰੂਰਤ ਦੀ ਚੀਜ਼ ਜਿਹੜੀ ਇੱਥੋਂ ਮਿਲੇਗੀ, ਚਾਹੇ ਉਹ ਰਾਸ਼ਨ ਹੋਵੇ, ਚਾਹੇ ਤੁਸੀਂ ਦੇਖ ਸਕਦੇ ਹੋ ਖੰਡ, ਦਾਲ, ਚੌਲ, ਹਰ ਇੱਕ ਕੱਪੜੇ, ਬਰਤਨ, ਕਿਤਾਬਾਂ ਤੱਕ ਵੀ ਜਿਹੜੀਆਂ ਇਸ ਤੇਰਾ ਤੇਰਾ ਹੱਟੀ ਦੇ ਵਿੱਚ ਮਿਲਣਗੀਆਂ। ਤੇ ਹੋਰ ਵੀ ਜਿਹੜੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਲੋਕ ਇਸ ਸੇਵਾ ਕਰਨ ਵੀ ਆਉਂਦੇ ਆ ਤੇ ਜਾਂ ਕੋਈ ਸਮਾਨ ਲੈਣ ਵੀ ਆਉਂਦੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਤਸਵੀਰ ਹੋਰ ਮੈਂ ਦਿਖਾ ਦੇਣਾ ਚਾਹੁੰਦਾ ਕਿ 13 ਰੁਪਏ ਦੇ ਵਿੱਚ ਹੁਣ ਕਾਨੂੰਨੀ ਸਲਾਹ ਵੀ ਤੇਰਾ ਹੱਟੀ ਚੋਂ ਮਿਲਦੀ ਹੈ। ਜਿਹੜੇ ਗਰੀਬ ਲੋਕ ਹੁੰਦੇ ਆ, ਕਈ ਵਾਰ ਜਿਹੜੇ ਵਕੀਲਾਂ ਦੇ ਕੋਲ ਨਹੀਂ ਜਾ ਸਕਦੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਪਹਿਲੇ ਵੀ ਆਪਾਂ ਆਏ ਸੀ ਤੁਹਾਡੇ ਕੋਲ। ਅੱਜ 5 ਸਾਲ ਪੂਰੇ ਹੋਣ ਜਾ ਰਹੇ ਆ ਤੇਰਾ ਤੇਰਾ ਹੱਟੀ ਨੂੰ।
ਜੀ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਨੂੰ ਲੈ ਕੇ?
ਸਭ ਤੋਂ ਪਹਿਲੇ ਤੇ ਬਹੁਤ ਬਹੁਤ ਵਧਾਈਆਂ ਇੱਥੋਂ ਦੇ ਜਿੰਨੇ ਵੀ ਸੰਸਥਾਪਕ ਕਰਤਾ ਨੇ ਜਾਂ ਸੇਵਾਦਾਰ ਨੇ, ਕਿਉਂਕਿ ਉਹਨਾਂ ਦੀ ਮਿਹਨਤ, ਲਗਨ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਇਹ ਹੱਟੀ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ। ਔਰ ਮੈਂ ਚਾਹੁੰਦੀ ਹਾਂ ਕਿ ਜਿਹੜੇ ਲੋਕ ਇੱਥੇ ਦਾਨ ਦੇ ਰਹੇ ਆ, ਸੇਵਾ ਕਰ ਰਹੇ ਆ, ਉਹ ਵੱਧ ਤੋਂ ਵੱਧ ਹੋਰ ਕਰਨ ਔਰ ਜਿਹੜੇ ਲੋੜਵੰਦ ਹੈਗੇ ਨੇ, ਉਹਨਾਂ ਦੀ ਲੋੜਾਂ ਪੂਰੀਆਂ ਹੋ ਰਹੀਆਂ ਨੇ। ਇਸ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਦਾ ਯੋਗਦਾਨ ਮਿਲ ਰਿਹਾ ਹੈ, ਬਾਬਾ ਜੀ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ ਹੈ। ਮੈਂ ਤਾਂ ਇਹੀ ਕਹਿਣਾ ਚਾਹਾਂਗੀ ਬਸ। Thank you.
ਬਿਲਕੁਲ ਜੀ, ਬਾਬਾ ਜੀ ਦੀ ਕਿਰਪਾ ਦੇ ਨਾਲ ਸਾਰੇ ਕਾਰਜ ਹੁੰਦੇ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਕਿ ਭਾਜੀ ਹੋਰਾਂ ਨੇ ਦੱਸਿਆ ਸੀ ਕਿ 600 ਤੋਂ ਵੱਧ ਪਰਿਵਾਰ ਜਿਹੜਾ ਇਸ ਹੱਟੀ ਦੇ ਨਾਲ ਜੁੜ ਚੁੱਕਿਆ ਹੈ। ਇਹ ਇਕੱਲੇ ਭਾਰਤ ਤੋਂ ਹੀ ਨਹੀਂ, ਵਿਦੇਸ਼ਾਂ ਚੋਂ ਵੀ ਲੋਕ ਸੇਵਾ ਕਰਨ ਲਈ ਜਿਹੜੇ ਤੇਰਾ ਤੇਰਾ ਹੱਟੀ ਤੇ ਆਉਂਦੇ ਨੇ। ਜਿਸ ਤਰ੍ਹਾਂ ਕਿ ਅੱਜ ਮੈਡੀਕਲ ਕੈਂਪ ਵੀ ਲਗਾਇਆ ਗਿਆ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਫਿਜ਼ੀਓਥੈਰੇਪੀ ਦਾ ਕੈਂਪ ਹੈ ਤੇ ਲਗਾਤਾਰ ਲੋਕ ਸੇਵਾ ਕਰਦੇ ਵੀ ਨਜ਼ਰ ਆ ਰਹੇ ਹੈ। 600 ਤੋਂ ਵੱਧ ਪਰਿਵਾਰ ਜਿਹੜਾ ਤੇਰਾ ਤੇਰਾ ਹੱਟੀ ਦੇ ਨਾਲ ਜਿਹੜਾ ਜੁੜਿਆ ਹੈ। ਇਸ ਦੇ ਨਾਲ ਬਲੱਡ ਕੈਂਪ ਉਹ ਵੀ ਜਿਹੜਾ ਚੱਲ ਰਿਹਾ ਹੈਗਾ।
ਇਹ ਵਾਲੇ ਖਾਣੇ।
ਮੈਡਮ, ਖੂਨਦਾਨ ਕਰਨ ਲਈ ਆਏ ਹੋ, ਪਹਿਲੇ ਵੀ ਖੂਨਦਾਨ ਕੀਤਾ?
First time.
First time. ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
अभी तो थोड़ी घबराहट हो रही है, एक्चुअली पता नहीं है कुछ नहीं, बस ठीक है, अच्छा लग रहा है।
ਜਿਹੜਾ ਤੇਰਾ ਤੇਰਾ ਹੱਟੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਸਰ, ਇਹਨਾਂ ਦੇ ਇਨੀਸ਼ੀਏਟਿਵ ਕਰਕੇ ਹੀ ਅਸੀਂ ਇੱਥੇ ਆਏ ਹਾਂ। ਜੁੜੇ ਤਾਂ ਹੋਏ ਕਾਫੀ ਟਾਈਮ ਤੋਂ, ਬਟ ਉਹਨਾਂ ਦੇ ਇਨੀਸ਼ੀਏਟਿਵ ਕਰਕੇ ਹੀ ਅਸੀਂ ਸਪੈਸ਼ਲੀ ਇੱਥੇ ਆਏ ਹਾਂ।
ਤੁਹਾਡੇ ਨਾਲ ਕੌਣ ਆਇਆ?
ਮੇਰੇ ਹਸਬੰਡ ਆਏ, ਉਹ ਵੀ ਡੋਨੇਟ ਕਰ ਰਹੇ ਆ। ਇਹ ਤੁਹਾਡੇ ਬੈਕ ਸਾਈਡ ਤੇ ਖੜੇ ਆ।
ਕੀ ਨਾਂ ਜੀ ਤੁਹਾਡਾ?
ਰਕੇਸ਼ ਜੀ।
ਰਕੇਸ਼ ਜੀ, ਕਿਸ ਤਰ੍ਹਾਂ ਦਾ, ਪਹਿਲੇ ਵੀ ਕੀਤਾ ਖੂਨਦਾਨ?
ਪਹਿਲੇ ਆਪਣੇ ਕੰਪਨੀ 'ਚ ਕੰਮ ਕਰਦੇ ਸੀ, ਉਦੋਂ ਕੀਤਾ, ਕਾਫੀ ਦੇਰ ਪਹਿਲਾਂ ਕੀਤਾ ਸਰ।
ਜੀ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ?
ਠੀਕ ਹੈ, ਵਧੀਆ ਜੀ।
ਤੇਰਾ ਤੇਰਾ ਹੱਟੀ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇ?
ਬਹੁਤ ਵਧੀਆ ਜੀ, ਇਹ ਤੇ ਬਹੁਤ ਵਧੀਆ ਕਰਦੇ ਪਏ ਆ, ਅਸੀਂ ਤੇ ਕੁਝ ਵੀ ਨਹੀਂ ਇਹ ਦੇਖਿਆ ਜਾਏ ਤਾਂ ਕਰਦੇ। ਖੂਨਦਾਨ ਕਰਕੇ ਵੀ ਅਸੀਂ ਇਹ ਕਿ ਕੁਝ ਨਹੀਂ ਹੈ, ਜੋ ਇਹ ਕਰਦੇ ਪਏ ਉਪਰਾਲਾ ਇਹ ਕਰਦੇ ਪਏ ਆ।
ਜੀ ਬਿਲਕੁਲ,
ਮਹਾਰਾਜ ਭਲਾ ਕਰੇ ਸਾਰਿਆਂ ਜਿੰਨੇ ਵੀ ਬੰਦੇ ਜੁੜੇ ਇਹਨਾਂ ਦੇ ਨਾਲ।
ਤਸਵੀਰਾਂ ਵੀ ਨਾਲ ਦੀ ਨਾਲ ਦਿਖਾਵਾਂਗੇ ਕਿ ਜ਼ਰੂਰਤਮੰਦ ਲੋਕਾਂ ਦੇ ਲਈ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਤੇਰਾ ਤੇਰਾ ਹੱਟੀ ਵੱਲੋਂ ਕੀਤਾ ਜਾ ਰਿਹਾ। ਫਿਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਰੋਜ਼ਗਾਰ ਵੀ ਦਿੱਤੇ ਜਾ ਰਹੇ ਨੇ। ਇਹ ਰੇਹੜੀਆਂ ਨਹੀਂ, ਇਹ ਰੋਜ਼ਗਾਰ ਨੇ। ਇਸ ਦੇ ਉੱਪਰ ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਇਹ ਦਿੱਤੀਆਂ ਜਾਣਗੀਆਂ, ਉਸ ਦੇ ਉੱਪਰ ਰੋਜ਼ਗਾਰ ਕਰਦੇ ਨਜ਼ਰ ਆਉਣਗੇ। ਉਸ ਦੇ ਨਾਲ ਡੌਗ ਸ਼ੈਲਟਰ ਵੀ, ਜਿਹੜੇ ਜਿਹੜੇ ਬੇਜ਼ੁਬਾਨ ਜਿਹੜੇ ਜਾਨਵਰ ਹੈਗੇ, ਉਹਨਾਂ ਦੇ ਲਈ ਇਹ ਸ਼ੈਲਟਰ ਵੀ ਜਿਹੜੇ ਬਣਾਏ ਗਏ ਨੇ। ਤੇ ਜਿਸ ਤਰ੍ਹਾਂ ਕਿ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ, ਲੋਕ ਵੀ ਸ਼ਲਾਘਾ ਕਰਦੇ ਨਜ਼ਰ ਆ ਰਹੇ ਹੈ। ਅੱਜ 5 ਸਾਲ ਹੋ ਚੱਲੇ ਹੈ ਤੇਰਾ ਤੇਰਾ ਹੱਟੀ ਨੂੰ, 600 ਤੋਂ ਵੱਧ ਪਰਿਵਾਰ ਇਸ ਦੇ ਨਾਲ ਜਿਹੜਾ ਜੁੜਿਆ ਹੈ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕਾਫੀ ਲੋਕ ਜਿਹੜੇ ਇੱਥੇ ਪਹੁੰਚ ਰਹੇ ਆ, ਜ਼ਰੂਰਤਮੰਦ ਲੋਕ ਪਹੁੰਚ ਰਹੇ ਆ, ਆਪਣੀ ਜ਼ਰੂਰਤ ਦਾ ਹਰ ਇੱਕ ਚੀਜ਼ ਜਿਹੜੀ ਇੱਥੋਂ ਮਿਲ ਜਾਂਦੀ ਹੈ। ਤੇ ਜਿਸ ਤਰ੍ਹਾਂ ਕਿ ਗੱਲਬਾਤ ਵੀ ਕੀਤੀ ਸੀ ਕਿ ਚਾਹੇ ਉਹ ਕਿਤਾਬਾਂ ਹੋਣ, ਬਰਤਨ ਹੋਣ ਜਾਂ ਹੋਰ ਵੀ ਜ਼ਰੂਰਤ ਦਾ ਕੋਈ ਵੀ ਸਮਾਨ ਹੋਵੇ, ਹਰ ਇੱਕ ਚੀਜ਼ ਜਿਹੜੀ ਹੈ ਤੇਰਾ ਤੇਰਾ ਹੱਟੀ ਨੂੰ ਮਿਲਦੀ ਹੈ। ਕੈਮਰਾਮੈਨ ਰੇਸ਼ਵ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.